ਹਾਸਲ ਕਰਵਾਉਣ ਤੋਂ ਬਾਅਦ ਧਨੀ ਰਾਮ ਅਗਲੇ ਦਿਨ ਉਸਦੇ ਨਾਲ ਸਟੇਜ ਉੱਤੇ ਛਾਨਣਾ ਵਜਾਉਣ ਲਈ ਜਾਂਦਾ ਹੈ। ਅਸਲ ਦੇ ਵਿੱਚ ਛੜਾ ਜੇਠ ਗੀਤ ਧਨੀ ਰਾਮ ਦੀ ਲਿਖਤ ਹੁੰਦੀ ਹੈ, ਜੋ ਛਿੰਦਾ ਆਪਣੀ ਆਵਾਜ਼ ਦੇ ਵਿੱਚ ਗਾਉਂਦਾ ਹੈ। ਉੱਨੀ ਸੌ ਅਠੱਤਰ ਚੰਡੀਗੜ੍ਹ ਦੇ ਵਿੱਚ ਸੁਰਿੰਦਰ ਛਿੰਦਾ ਦਾ ਸ਼ੋਅ ਹੁੰਦਾ ਹੈ, ਜਿਸ ਸਮੇਂ ਸਟੇਜ 'ਤੇ ਪਹੁੰਚਣ ਦੇ ਵਿੱਚ ਛਿੰਦਾ ਨੂੰ ਸਮਾਂ ਲੱਗਦਾ ਹੈ ਅਤੇ ਥੱਲੇ ਬੈਠੇ ਲੋਕ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਹੁੰਦੇ ਹਨ। ਗੱਲ ਸੰਭਾਲਣ ਦੇ ਲਈ ਲੋਕਾਂ ਨੂੰ ਭੰਗੜਾ ਪੇਸ਼ ਕਰਨ ਲਈ ਕਿਹਾ ਜਾਂਦਾ ਹੈ, ਪਰ ਲੋਕਾਂ ਦੇ ਕਾਹਲੀ ਕਰਨ ਦੇ ਨਾਲ ਧਨੀ ਰਾਮ ਨੂੰ ਸਟੇਜ ਉੱਤੇ ਜਾਣ ਲਈ ਕਹਿ ਦਿੱਤਾ ਜਾਂਦਾ ਏ। ਸਟੇਜ ਉੱਤੇ ਪਹੁੰਚਣ ਤੋਂ ਪਹਿਲਾਂ ਧਨੀ ਰਾਮ ਨੂੰ ਉਸ ਦਾ ਪੂਰਾ ਨਾਮ ਪੁੱਛਿਆ ਜਾਂਦਾ ਹੈ, ਜਦੋਂ ਉਹ ਅਮਰ ਸਿੰਘ ਸੰਗੀਲਾ ਦੱਸਦਾ ਹੈ, ਪਰ ਸਟੇਜ ਉੱਤੇ ਗਲਤੀ ਨਾਲ ਅਮਰ ਸਿੰਘ ਚਮਕੀਲਾ ਬੋਲ ਦਿੱਤਾ ਜਾਂਦਾ ਏ। ਜਦੋਂ ਧਨੀ ਰਾਮ ਪੁੱਛਦਾ ਹੈ ਕਿ ਸੰਗੀਲਾ ਦੀ ਥਾਂ ਚਮਕੀਲਾ ਕਿਉਂ ਬੋਲਿਆ, ਤਦ ਸਟੇਜ ਉੱਤੇ ਖੜ੍ਹਾ ਸਾਥੀ ਕਹਿੰਦਾ ਹੈ ਕਿ ਕੱਲ੍ਹ ਨੂੰ ਤੈਨੂੰ ਕਿਸ ਨੇ ਜਾਣਨਾ ਏ। ਛਿੰਦਾ ਦੇ ਨਾਮ ਨਾਲ ਸਾਰੇ ਸਟੇਜ ਨਾਅਰਾ ਲਾ ਰਹੇ ਹੁੰਦੇ ਹਨ। ਖੁਸ਼ਕਿਸਮਤੀ ਦੇ ਨਾਲ ਇਹ ਚਮਕੀਲੇ ਦਾ ਪਹਿਲਾ ਸਟੇਜ ਸੀ, ਜਿਸ ਸਮੇਂ ਚਮਕੀਲਾ ਨੇ ਤਿੱਲਾ ਵਿੱਚੋਂ ਤੇਲ ਬਾਬਿਆ ਗਾਣਾ ਸੁਣਾ ਕੇ ਸਟੇਜ 'ਤੇ ਚਾਰ ਚੰਦ ਲਗਾਏ ਸਨ। ਸਾਰੇ ਹੈਰਾਨ ਸਨ ਅਤੇ ਖੁਸ਼ੀ ਵਿੱਚ ਨੱਚ ਰਹੇ ਸਨ। ਤਦ ਜਤਿੰਦਰ ਸਿੰਦਾ ਦੀ ਕਾਰ ਸਟੇਜ ਉੱਤੇ ਪਹੁੰਚਦੀ ਹੈ, ਪਰ ਇੱਕਦਮ ਸਾਰੇ ਪੰਡਾਲ ਦੇ ਵਿੱਚ ਚਮਕੀਲਾ ਚਮਕੀਲਾ ਹੋਣ ਲੱਗਦੀ ਹੈ। ਸਾਰਾ ਪੰਡਾਲ ਕੁਰਸੀਆਂ ਤੋਂ ਖੜ੍ਹਾ ਹੋ ਜਾਂਦਾ ਹੈ। ਮਜਬੂਰੀ ਦੇ ਵਿੱਚ ਜਤਿੰਦਰ ਛਿੰਦਾ ਨੂੰ ਸਟੇਜ ਚਮਕੀਲੇ ਨੂੰ ਦੇਣੀ ਪੈ ਜਾਂਦੀ ਹੈ। ਇੱਧਰ ਚਮਕੀਲਾ ਦੀ ਮੌਤ ਤੋਂ ਬਾਅਦ ਦੇ ਸੀਨ ਦੇ ਵਿੱਚ ਜਤਿੰਦਰ ਛਿੰਦਾ ਨਜ਼ਰ ਆਉਂਦਾ ਹੈ, ਜਦੋਂ ਉਸ ਦੇ ਸਾਥੀ ਦੱਸ ਰਹੇ ਹੁੰਦੇ ਹਨ ਕਿ ਪੁਲਿਸ ਨੂੰ ਆਪਣੇ ਉੱਤੇ ਵੀ ਸ਼ੱਕ ਹੈ ਕਿ ਕਿਤੇ ਅਸੀਂ ਤਾਂ ਨਹੀਂ ਮਰਵਾਇਆ ਦਿੱਤਾ ਚਮਕੀਲੇ ਨੂੰ। ਹੁਣ ਚਮਕੀਲੇ ਦੀ ਲਾਸ਼ ਦੇਖਣ ਜਾਣ ਬਾਰੇ ਸੋਚਦੇ ਹਨ ਤਾਂ ਜੋ ਲੋਕਾਂ ਨੂੰ ਕਿਤੇ ਕਿਸੇ ਤਰ੍ਹਾਂ ਦਾ ਸ਼ੱਕ ਨਾ ਹੋਵੇ, ਪਰ ਉਹ ਇਹ ਗੱਲ ਵੀ ਸੋਚਦੇ ਹਨ ਕਿ ਜੇਕਰ ਇਹ ਖਾੜਕੂ ਸਿੰਘਾਂ ਨੇ ਮਰਵਾਇਆ ਹੋਇਆ ਫਿਰ ਤਾਂ ਉਹ ਦੇਖਣ ਆਉਣਗੇ ਕਿ ਕੌਣ-ਕੌਣ ਚਮਕੀਲੇ ਦੀ ਮੌਤ 'ਤੇ ਆਇਆ ਹੈ, ਤਾਂ ਸਾਡੀ ਜਾਨ ਨੂੰ ਵੀ ਖਤਰਾ ਹੈ। ਹੁਣ ਛਿੰਦਾ ਸੁਰਿੰਦਰ ਸੋਨੀਆ ਦੇ ਆਫਿਸ ਦੇ ਵਿੱਚ ਜਾਂਦਾ ਹੈ, ਪਰ ਉੱਥੇ ਉਸ ਨੂੰ ਪਤਾ ਲੱਗਦਾ ਹੈ ਕਿ ਸਿੰਦਾ ਕੈਨੇਡਾ ਸ਼ੋਅ ਲਗਾਉਣ ਲਈ ਗਿਆ ਹੋਇਆ ਹੈ। ਬਾਕੀ ਅਗਲੇ ਭਾਗ ਦੇ ਵਿੱਚ। ਇਸ ਫਿਲਮ ਦੇ ਅਗਲੇ ਸੀਨ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ।